ਜੱਟ ਮਰ ਗਿਆ ਕਰਦਾ ਰਾਖੀ ਨੀ, ਤੇਰੇ ਆਉਣ ਤੇ ਆਈ ਵਿਸਾਖੀ ਨੀ। ਨੀ ਕੀ ਜਾਦੂ ਕਰ ਗਈ ਕਣਕਾਂ ਤੇ, ਸੋਨੇ ਦਾ ਰੰਗ ਚੜਾ ਗਈ।
ਵਿਸਾਖੀ ਮੌਕੇ ਵੈਸੇ ਤਾਂ ਸਾਰੇ ਪੰਜਾਬੀ ਲੰਗਰ ਛਕਦੇ ਨੇ, ਬਟ ਸਾਡੇ ਸ਼ੈਰੀ ਮਾਨ ਪੀਜ਼ਾ ਛਕਣ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤਾਹਿਰਾ, how are you?
I am good, how are you? And lavish pizza.
ਤੁਹਾਡੇ ਲਈ ਮੰਗਾਇਆ।
ਨਾ ਨਾ, ਮੈਂ ਨਹੀਂ ਖਾਂਦੀ। ਅਨਹੈਲਦੀ।
ਨਹੀਂ ਨਹੀਂ ਨਹੀਂ, ਅਨਹੈਲਦੀ ਨਹੀਂ, ਬਿਲਕੁਲ ਹੈਲਦੀ ਪੀਜ਼ਾ। ਦੇਖੋ ਉੱਤੇ ਜਿਹੜੀ ਜਿਹੜੀ ਚੀਜ਼ ਮੈਂ ਕਹੀ ਸੀ ਉਹੀ ਉਹੀ ਪਾਈ ਹੈ ਇਹਨਾਂ ਨੇ, ਐਕਸਟਰਾ ਕੁਛ ਨਹੀਂ ਪਾਇਆ।
ਵੈਸੇ ਸ਼ੈਰੀ, ਪੀਜ਼ਾ ਦੇ ਸ਼ੌਕੀਨ ਹੋ ਤੁਸੀਂ? ਐਂਡ ਐਕਟਰਸ ਨੂੰ ਜਿਹੜੇ ਕੈਮਰਾ ਤੇ ਰਹਿੰਦੇ ਨੇ, ਬਹੁਤ ਕੇਅਰਫੁਲ ਰਹਿਣਾ ਪੈਂਦਾ ਹੈ ਨਾ, ਕੌਨਸ਼ੀਅਸ ਰਹਿਣਾ ਪੈਂਦਾ। ਸੋ ਕਿੰਨਾ ਕੁ ਚਾਂਸ ਮਿਲਦਾ ਇਹੋ ਜਿਹੇ ਫੂਡਸ ਖਾਣ ਦਾ?
ਨਹੀਂ, ਹਫਤੇ 'ਚ ਇੱਕ ਅੱਧਾ ਦਿਨ ਚੀਟ ਡੇ ਵੀ ਹੁੰਦਾ, ਇੱਕ ਅੱਧਾ ਦਿਨ ਤਾਂ ਆਪਾਂ ਖਾ ਸਕਦੇ ਹਾਂ। ਸੋ ਬਿਲਕੁਲ, ਔਰ ਜੇ ਜੇ ਟੇਸਟ ਬਹੁਤ ਜ਼ਿਆਦਾ ਹੋਵੇ ਫਿਰ ਤਾਂ ਬੰਦਾ ਚਾਂਸ ਲੈ ਸਕਦਾ।
ਲੈਂਦੇ ਹੋ ਤੁਸੀਂ ਚਾਂਸ ਹਰ ਹਫਤੇ?
ਬਿਲਕੁਲ, ਹਫਤੇ 'ਚ ਇੱਕ ਅੱਧੀ ਵਾਰੀ ਤਾਂ ਲੈ ਲਈਦਾ।
ਓਕੇ,
ਨੀ ਸੁਣ ਹੈਸ਼ਟੈਗਾਂ ਵਾਲੀਏ, ਸਾਡੇ ਦਿਲ ਤੇ ਪ੍ਰਾਈਸਲੈਸ ਟੈਗ ਨੀ। ਨੀ ਸੁਣ ਹੈਸ਼ਟੈਗਾਂ ਵਾਲੀਏ, ਨੀ ਸੁਣ ਹੈਸ਼ਟੈਗਾਂ ਵਾਲੀਏ, ਸਾਡੇ ਦਿਲ ਤੇ ਪ੍ਰਾਈਸਲੈਸ ਟੈਗ ਨੀ। ਨੀ ਸੁਣ ਹੈਸ਼ਟੈਗਾਂ ਵਾਲੀਏ।
ਬਹੁਤ ਟਾਈਮ ਹੋ ਗਿਆ ਹੈਸ਼ਟੈਗ ਨੂੰ ਤਾਂ, ਹੈ ਨਾ? ਹੁਣ ਨੈਕਸਟ ਪ੍ਰੋਜੈਕਟ ਕਦੋਂ ਆ ਰਿਹਾ?
ਆ ਨੈਕਸਟ ਗਾਣੇ ਪੰਜ ਤੋਂ ਛੇ ਗਾਣੇ ਰੈਡੀ ਨੇ, ਉਹਦੇ ਚੋਂ ਦੋ ਗਾਣਿਆਂ ਦੀ ਵੀਡੀਓ ਆਲਰੇਡੀ ਪਲਾਨ ਹੋ ਚੁੱਕੀ ਹੈ। ਬਸ ਦੋ ਚਾਰ ਦਿਨਾਂ 'ਚ ਅਸੀਂ ਸ਼ੂਟ ਕਰਨ ਜਾ ਰਹੇ ਹਾਂ। ਤੇ ਬਸ ਹੁਣ ਹੁਣ ਤਾਂ ਹੁਣ ਤਾਂ ਸੌਖਾ ਕੰਮ ਹੈ, ਹੁਣ ਤਾਂ ਸਿੰਗਲ ਸਿੰਗਲ ਗਾਣੇ ਜਿੱਥੇ ਵੀ ਜਾਓ ਸ਼ੂਟ ਕਰ ਲਓ। ਬਟ ਫਿਰ ਵੀ ਮੈਂ ਟਰਾਈ ਕਰ ਰਿਹਾ ਜਿਹੜੇ ਵੀ ਨੈਕਸਟ ਸਿੰਗਲਸ ਗਾਣੇ ਆ ਰਹੇ ਆ, ਪ੍ਰੋਪਰ ਐਂਟਰਟੇਨਮੈਂਟ ਹੋਵੇ ਔਰ ਪ੍ਰੋਪਰ ਮੈਸੇਜ ਵੀ ਹੋਵੇ ਲੋਕਾਂ ਨੂੰ।
ਉਹੀ ਸਟਾਈਲ ਜਿਹੜਾ ਤੁਹਾਡਾ ਹੈ, ਤੁਸੀਂ ਉਹੀ ਮੇਨਟੇਨ ਕਰੋਗੇ ਜਾਂ ਕੁਝ ਵੱਖਰਾ ਕਰ ਰਹੇ ਹੋ?
ਬਿਲਕੁਲ, ਉਹ ਉਹ ਤਾਂ ਮੇਨਟੇਨ ਹੋਊਗਾ ਹੀ ਹੋਊਗਾ, ਅਦਰਵਾਈਜ਼ ਟਰਾਈ ਕਰਾਂਗੇ ਥੋੜਾ ਬਹੁਤ ਕੁਝ ਡਿਫਰੈਂਟ ਵੀ ਕਰੀਏ, ਬਟ ਇੰਨਾ ਜ਼ਿਆਦਾ ਡਿਫਰੈਂਟ ਨਹੀਂ, ਆਪਣੀ ਇਮੇਜ ਦੇ ਵਿੱਚ ਰਹਿ ਰਹਿ ਕੇ ਜੇ ਕੁਝ ਡਿਫਰੈਂਟ ਹੁੰਦਾ ਤਾਂ ਕਰਨਾ ਚਾਹੀਦਾ। ਨੀ ਇੱਥੋਂ ਵਾਲੇ ਉਹ ਨਾਚਰ ਨੇ, ਨੀ ਇੱਥੋਂ ਵਾਲੇ ਉਹ ਨਾਚਰ ਨੇ, ਜਿੰਨਾ ਚਿਰ ਹਰੇ ਨੋਟ ਵਿੱਚ ਬੈਗ ਨੀ। ਨੀ ਸੁਣ ਹੈਸ਼ਟੈਗਾਂ ਵਾਲੀਏ, ਨੀ ਸੁਣ ਹੈਸ਼ਟੈਗਾਂ ਵਾਲੀਏ, ਸਾਡੇ ਦਿਲ ਤੇ ਪ੍ਰਾਈਸਲੈਸ ਟੈਗ ਨੀ। ਨੀ ਸੁਣ ਹੈਸ਼ਟੈਗਾਂ ਵਾਲੀਏ, ਨੀ ਸੁਣ ਹੈਸ਼ਟੈਗਾਂ ਵਾਲੀਏ।
ਐਂਡ ਵਿਸਾਖੀ ਦੀ ਗੱਲ ਹੈ, ਜ਼ਿਆਦਾਤਰ ਜਿਹੜੇ ਸਿੰਗਰਸ ਨੇ ਉਹ ਬਾਹਰ ਚਲ ਜਾਂਦੇ ਨੇ, ਹੈ ਨਾ? ਤੁਸੀਂ ਤਾਂ ਖੈਰ ਇਸ ਵਾਰੀ ਇੱਥੇ ਹੀ ਹੋ।
ਮੈਂ ਮੈਂ ਆ ਗਿਆ ਵਾਪਸ। ਮੈਂ ਮੈਨੂੰ ਇਹ ਸੀ ਕਿ ਹੁਣ ਕਿਸੇ ਇੱਕ ਨੂੰ ਤਾਂ ਚਾਹੀਦਾ ਨਾ ਪੰਜਾਬ ਦੇ ਵਿੱਚ, ਸੋ ਹੁਣ ਮੈਂ ਬਾਕੀ ਸਾਰੇ ਬਾਹਰ ਨੇ, ਹੁਣ ਫਿਰ ਮੈਂ ਕਿਹਾ ਫਿਰ ਤੁਹਾਨੂੰ ਮਿਲਣਾ ਵੀ ਸੀਗਾ, ਤੇ ਫਿਰ ਮੈਨੂੰ ਇਹ ਸੀ ਕਿ ਇੱਕ ਬੰਦੇ ਨੂੰ ਤਾਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ।
ਹੋਣਾ ਚਾਹੀਦਾ ਜ਼ਰੂਰ, ਬਟ ਇਹ ਜਿਹੜਾ ਹਮੇਸ਼ਾ ਕਹਿੰਦੇ ਨੇ ਕਿ ਬਾਹਰ ਚਲ ਜਾਂਦੇ ਨੇ, ਹੈ ਨਾ, ਡਾਲਰਸ ਪਾਉਂਡਸ ਪਿੱਛੇ ਭੱਜ ਜਾਂਦੇ ਨੇ ਸਾਰੇ, ਇਸ ਤੇ ਤੁਸੀਂ ਕੀ ਕਹੋਗੇ? ਮਤਲਬ ਉੱਥੇ ਜ਼ਿਆਦਾ ਵਿਸਾਖੀ ਦਾ ਕਰੇਜ਼ ਹੈ ਜਾਂ ਪੰਜਾਬ 'ਚ ਕਿਉਂ ਨਹੀਂ ਰਹਿੰਦੇ?
ਦੇਖੋ, ਇਦਾਂ ਹੁੰਦਾ ਕਿ ਸਪੈਸ਼ਲੀ ਕੈਨੇਡਾ, ਅਮਰੀਕਾ ਦੇ ਵਿੱਚ ਹੁਣ ਇਸ ਟਾਈਮ ਇੱਕ ਤਾਂ ਵਿਸਾਖੀ ਹੈ, ਇੱਕ ਉੱਥੇ ਸਨੋ ਮੈਲਟ ਹੁੰਦੀ ਹੈ, ਲੋਕੀ ਥੋੜ੍ਹਾ ਜਿਹਾ ਮੌਸਮ ਚੰਗਾ ਹੁੰਦਾ, ਧੁੱਪ ਸ਼ੁਰੂ ਹੁੰਦੀ ਹੈ ਨਿਕਲਣੀ, ਸੋ ਉੱਥੇ ਮੇਲਿਆਂ ਦਾ ਹੁਣ ਸ਼ੁਰੂ ਹੋ ਜਾਂਦਾ। ਐਕਚੁਅਲੀ ਮੈਂ ਵੀ ਜਾ ਰਿਹਾ, ਮੈਂ ਮਈ ਦੇ ਵਿੱਚ ਜਾ ਰਿਹਾ। ਸੋ ਇਸ ਕਰਕੇ ਉੱਧਰਲੇ ਪੰਜਾਬੀਆਂ ਨੂੰ, ਕਿਉਂਕਿ ਛੇ ਸੱਤ ਮਹੀਨੇ ਜਦੋਂ ਟੋਟਲ ਬਰਫ਼ ਔਰ ਸਨੋ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਫਿਰ ਤੁਹਾਡਾ ਦਿਲ ਕਰਦਾ ਕਿ ਹੁਣ ਵਿਸਾਖੀ 'ਤੇ ਕੁਛ ਇੰਜੋਏ ਕਰੀਏ। ਸੋ ਇਸ ਕਰਕੇ ਉੱਧਰ ਅਸੀਂ ਜਾਂਦੇ ਹਾਂ ਹਰ ਵਿਸਾਖੀ 'ਤੇ ਵੀ ਜਾਂ ਵਿਸਾਖੀ ਤੋਂ ਬਾਅਦ ਵੀ। ਹੁਣ ਜੁਲਾਈ ਤੱਕ ਮੈਂ ਵੀ ਕੈਨੇਡਾ ਹੋਊਂਗਾ, ਅਮਰੀਕਾ ਹੋਊਂਗਾ ਅਤੇ ਉਸ ਤੋਂ ਪਹਿਲਾਂ ਮੇਰਾ ਯੂਰਪ ਟੂਰ ਹੈ।
ਸੋ ਹੁਣ ਪੰਜਾਬ 'ਚ ਹੋਈ ਵਿਸਾਖੀ ਤੇ ਹੋਈ, ਪੀਜ਼ਾ ਵੀ ਅਸੀਂ ਖਾ ਲਿਆ, ਤੁਸੀਂ ਮੈਨੂੰ ਵੀ ਮਿਲ ਲਿਓ। ਸੋ ਵਿਸਾਖੀ ਦਾ ਕੋਈ ਸਪੈਸ਼ਲ Song ਸਾਡੇ ਵਿਊਅਰਸ ਲਈ?
ਮੈਂ ਇੱਕ ਗਾਣਾ ਵਿਸਾਖੀ 'ਤੇ ਬਣਾਇਆ ਸੀ, ਬਟ ਮੇਰੇ ਸ਼ੋਜ਼ 'ਚ ਮੈਂ ਇੰਨਾ ਬਿਜ਼ੀ ਹੋਣ ਕਰਕੇ ਉਹਦੀ ਅਸੀਂ ਵੀਡੀਓ ਨਹੀਂ ਸ਼ੂਟ ਕਰ ਪਾਏ, ਬਟ ਮੈਂ ਉਹਦਾ ਆਡੀਓ ਤਾਂ ਤੁਹਾਨੂੰ ਸੁਣਾ ਹੀ ਸਕਦਾ ਹੈ ਨਾ। ਉਹ ਗਾਣਾ ਸੀਗਾ ਕਿ ਜੱਟ ਮਰ ਗਿਆ ਕਰਦਾ ਰਾਖੀ ਨੀ, ਤੇਰੇ ਆਉਣ ਤੇ ਆਈ ਵਿਸਾਖੀ ਨੀ। ਜੱਟ ਮਰ ਗਿਆ ਕਰਦਾ ਰਾਖੀ ਨੀ, ਤੇਰੇ ਆਉਣ ਤੇ ਆਈ ਵਿਸਾਖੀ ਨੀ। ਨੀ ਕੀ ਜਾਦੂ ਕਰ ਗਈ ਕਣਕਾਂ ਤੇ, ਸੋਨੇ ਦਾ ਰੰਗ ਚੜਾ ਗਈ ਮੋਟਰ ਤੇ। ਮੋਟਰ ਤੇ ਤੇਰਾ ਨਾਂ ਲਿਖਿਆ, ਸਾਡੀ ਕਣਕ ਸਾਰੀ ਨਸ਼ੇ ਆ ਗਈ। ਮੋਟਰ ਤੇ ਤੇਰਾ ਨਾਂ ਲਿਖਿਆ, ਸਾਡੀ ਕਣਕ ਸਾਰੀ ਨਸ਼ੇ ਆ ਗਈ।
Very well, thank you so much, Sharry, and happy Vaisakhi. ਸਾਡੇ ਵਿਊਅਰਸ ਨੂੰ ਵੀ ਜੇ ਤੁਸੀਂ ਵਿਸ਼ ਕਰਨਾ ਚਾਹੋ ਵਿਸਾਖੀ।
ਹਾਂਜੀ ਹਾਂਜੀ ਬਿਲਕੁਲ, ਮੇਰੇ ਵੱਲੋਂ ਸਾਰੇ ਵਿਊਅਰਸ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਔਰ ਇਹ ਵਿਸਾਖੀ ਆਪਣੇ ਸਾਰਿਆਂ ਵਾਸਤੇ, ਸਾਰੇ ਪੰਜਾਬ ਵਾਸਤੇ ਬਹੁਤ ਚੰਗੇ ਸੁਨੇਹੇ ਲੈ ਕੇ ਆਵੇ ਔਰ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ।